ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਗੱਡੀ ਆ ਗਈ ਬਾਈ ਆਪਣੀ ਤਿਆਰ ਹੋ ਕੇ। ਉਰੀ ਖੜੀ ਆਪਾਂ ਨੇ ਵੀਡੀਓ ਪਾਈ ਜਿੱਦਣ ਗਈ ਤੀ। ਸਾਰੇ ਡੈਂਟ ਐਨ ਓਕੇ ਨਿਕਲ ਗਏ, ਪੇਂਟ ਹੋ ਗਿਆ। ਬਾਈ ਬੰਦੇ ਨੇ ਕੰਮ ਬੜੀ ਰੀਝ ਗੈਲ ਕਰਿਆ, ਬਿਲਕੁਲ ਵੀ ਨਹੀਂ ਪਤਾ ਲੱਗਦਾ। ਦੇਖੋ ਉਹੀ ਗੱਡੀ ਹੈ ਉਹ, ਨੰਬਰ ਪਲੇਟ ਮੁਸੀ ਵੀ ਹੈ ਬਸ। ਫੌਗ ਲਾਈਟਾਂ ਦੋਏ ਨਵੀਆਂ ਪੈ ਗਈਆਂ, ਗਰਿੱਲ ਨਵੀਂ ਪੈ ਗਈ ਉਹ ਜਾਲੀ ਵਾਲੀ, ਬੰਫਰ ਨਵਾਂ ਪੈ ਗਿਆ, ਪਿਛਲਾ ਬੰਫਰ ਨਵਾਂ ਪੈ ਗਿਆ। ਹੁਣ ਚੱਲੇ ਬਾਈ ਆਪਾਂ ਏਜੰਸੀ ਨੂੰ ਸਰਵਿਸ ਕਰਾਉਣੇ ਕੀ। ਸਰਵਿਸ ਕਰਾ ਕੇ ਇੱਕ ਪਿੱਛੇ ਨੇ ਸਟਿੱਕਰ ਲਵਾਉਣੇ ਆ ਮਾਰੂਤੀ ਸੁਜ਼ੂਕੀ ਵਾਲੇ ਨੇ ਤਾਰ ਦੇ ਨਾ ਸਾਰੇ, ਇੱਕ ਨੰਬਰ ਪਲੇਟਾਂ ਦੇ ਕਵਰ ਪਵਾਉਣੇ ਆ, ਮੈਟ ਪਵਾਉਣੇ ਆ, ਸੀਟ ਕਵਰ ਪਵਾਉਣੇ ਆ, ਸਾਰਾ ਕੰਮ ਐਨ ਇਕੁਅਲ ਕਰਾ ਦੇਣਾ, ਐਨ ਓਕੇ ਰਿਪੋਰਟ ਕਰਾ ਦੇਣੀ ਹੈ। ਉਹਨਾਂ ਨੇ ਬਾਈ ਮਤਲਬ ਆਪਣਾ ਦੋਏ ਬੰਫਰ ਪਾਏ, ਫੌਗ ਲਾਈਟਾਂ ਪਾਈਆਂ, ਮੁਰਲੀ ਗਰਿੱਲ ਪਾਈ, ਸਾਰੀ ਡੈਂਟ ਫੈਂਟ ਕਰੇ ਕੱਢੇ, ਪੇਂਟ ਹੋਇਆ। 34,000 ਰੁਪਇਆ ਬਿੱਲ ਬਣਿਆ ਬਾਈ। ਕੋਈ 50 ਮੰਗੇ ਦਾ, ਕੋਈ ਕੁਛ ਮੰਗੇ ਦਾ, ਕੋਈ 45 ਮੰਗੇ ਦਾ। 34,000 ਰੁਪਇਆ ਬਿੱਲ ਬਣਿਆ ਬਾਈ। ਗੱਡੀ ਐਨ ਓਕੇ ਹੋ ਗਈ ਆਪਣੀ। ਚਲਾਂ ਬਾਈ ਲੈ ਕੇ ਏਜੰਸੀ ਨੂੰ, ਦਿਖਾਵਾਂ ਤੁਹਾਨੂੰ ਅੱਗੇ, ਬਣੇ ਰਹੋ ਬਲੌਗ ਗੈਲ। ਪਹੁੰਚ ਗਏ ਬਾਈ ਏਜੰਸੀ, ਮਾਰੂਤੀ ਸੁਜ਼ੂਕੀ ਦੀ ਏਜੰਸੀ ਹੈ। ਕਰਾਵਾਂ ਸਰਵਿਸ। 10 ਵੱਜ ਗਏ, ਆ ਤੋਂ ਟਾਈਮ ਗੈਲ ਗਏ। ਬਾਕੀ ਦੇਖੋ ਉਰੇ ਕਿੰਨਾ ਟਾਈਮ ਲਗਾ, ਕਿੰਨੇ ਨੰਬਰ ਆਪਣੇ ਦੇ ਮੂਹਰੇ। ਚੱਲ ਰਿਹਾ ਬਾਈ ਕੰਮ ਰਾਣੀ ਸੁੰਦਰਾ ਦਾ। ਟਾਇਰ ਟੂਰ ਖੋਲ ਦੇ, ਡਰਮ ਵੀ ਖੋਲ ਦੇ। ਮਾਰਾ ਬੰਦਾ ਕਹਾ ਯਾਰ ਗੱਡੀ ਸੋਹਣੀ ਨਹੀਂ ਬਣੀ ਹੈ, ਧਿਆਨ ਨਾ ਕਰਿਆ। ਆਪਾਂ ਨੂੰ ਕਹੀ ਲੱਗ ਰਹੀ ਹੈ?
ਵਧੀਆ ਲੱਗ ਰਹੀ ਵਧੀਆ ਲੱਗ ਰਹੀ ਹੈ।
ਹੈ? ਐਨ ਠੀਕ ਹੋ ਗਈ ਯਾਰ। ਹਾਂ। ਨਾਲੇ ਯਾਰ 2016 ਮਾਡਲ ਹੈ, ਇੰਨੀ ਚੱਲ ਗਈ, 1,30,000 ਚੱਲ ਗਈ। ਠੀਕ ਹੈ, ਹੁਣ 5 ਸਾਲ ਲਾਣੇ ਜੋਗੀ ਹੋ ਗਈ ਤਿਆਰ ਹੋ ਕੇ ਇੱਕ ਵਾਰੀ। 5 ਸਾਲ ਕੱਢ ਦੇਗੀ ਫਿਰ। ਸਾਰਾ ਜੁਗਾੜ ਖੁੱਲਿਆ ਬਾਈ A to Z ਕਾ। ਗੱਡੀ ਕੀ ਵੱਢ ਟੁੱਕ ਵੀ ਖਾਸੀ ਹੋ ਗਈ ਅੰਦਰ ਤੇ ਢਿੱਲਾਂ ਢੁੱਲਾਂ। ये भी इसकी सारी A to Z service करा रहे हैं, जो भी लॉक लूक कुछ भी पैने वाला, सब सामान ਨਵਾਂ ਪਵਾ ਦੇਂਗੇ ਜਿਹੜਾ ਪਵੇ ਇਹਨੂੰ। इसका ਕੰਬਲ ਜਿਹਾ ਵੀ ਵੱਢਿਆ ਵਾ, ਇਹ ਵੀ ਨਵਾਂ ਪਵਾ ਦੇਂਗੇ। ਤਿੰਨ ਬਾਈ ਲੱਗ ਰਹੇ ਆ। ਪਰ ਸਿਆਲ ਮਾ ਉਹ ਮੌਜ ਹੈ ਬਾਈ, ਬੰਦੇ ਵਿਹਲੇ ਹੋਣ ਥੋੜਾ ਲੱਗੇ ਰਹਾਂ।
ਲੱਗ ਗਏ ਬਾਈ ਫਿੱਟ ਕਰਨ, ਇੱਕ ਟਾਇਰ ਫਿੱਟ ਹੋ ਗਿਆ। 2 ਘੰਟੇ ਕੀ ਜੱਦੋ-ਜਹਿਦ ਬਾਅਦ ਫਿਟਿੰਗ ਸ਼ੁਰੂ ਹੋਈ ਹੈ। ਖਾਸਾ ਕੰਮ ਵਧਿਆ ਵਾ ਤਾ ਗੱਡੀ ਕਾ। ਲੈਦਰ ਪੈ ਗਏ, ਪਿੰਨ ਪੁੰਨ ਸਭ ਪੈ ਗਏ, ਸਪਰਿੰਗ ਸਪਰੁੰਗ। ਪਰਲਾ ਟਾਇਰ ਹੋ ਗਿਆ ਫਿੱਟ, ਅਗਲੇ ਲੈਦਰ ਵੀ ਪੈ ਗਏ, ਤੇਲ ਤੂਲ ਪੈ ਗਿਆ, ਸਭ ਸਮਾਨ ਨਵਾਂ ਪੈ ਗਿਆ। ਬਸ ਟਾਇਰਾਂ ਦੀ ਫਿਟਿੰਗ ਰਹਿ ਗਈ, ਫਿਰ ਵਾਸ਼ਿੰਗ ਰਹਿ ਗਈ, ਫਿਰ ਆਪਾਂ ਪਵਾਵਾਂਗੇ ਇਸ ਮਾ ਸੀਟ ਕਵਰ, ਮੈਟ, ਜੋ ਜੋ ਕੰਮ ਵੀ ਕਰਾਣਾ ਬਾਹਰ ਕਰਾਵਾਂਗੇ ਫਿਰ, ਪੂਰਾ ਮਹਿੰਗਾ ਏਜੰਸੀ ਮਾ। ਗੱਡੀ ਚੱਲ ਚੱਲ ਕੇ ਬਾਈ ਖਾਸੀ ਪੁਰਾਣੀ ਜੀ ਹੋ ਗਈ। ਬਾਹਰ ਤੇ ਸ਼ੋਰੂਮ ਕੰਡੀਸ਼ਨ ਹੋ ਗਈ, ਵਿੱਚ ਤੇ ਗੱਡੀ ਡਾਊਨ ਹੋਈ ਵੀ ਤੀ ਖਾਸੀ। ਜੇ ਕੱਲਾ ਰੰਗ ਮਾ ਸਾਰਦੇ ਫਿਰ ਉਹ ਗੱਲ ਬਣੇ ਨਹੀਂ ਤੀ, ਇਹ ਉਹ ਕੰਮ ਵੀ ਜ਼ਰੂਰੀ ਹੈ ਨਾ। ਸਾਫ ਸਫਾਈ ਹੋ ਗਈ ਤੀ, ਫਿਰ ਆਪਣਾ ਇੰਜਣ ਗੇਅਰ ਵੀ ਓਕੇ ਰੱਖਣਾ ਚਾਹੀਦਾ। ਹੋ ਗਿਆ ਬਾਈ ਕੰਮ ਕੰਪਲੀਟ ਸਰਵਿਸ ਕਾ, ਵਾਸ਼ਿੰਗ ਹੋ ਗਈ ਗੱਡੀ, ਇਬ ਰਹਿ ਗਿਆ ਸਾਫ ਸਫਾਈ ਦਾ ਕੰਮ। ਸਰਵਿਸ ਹੋ ਗਈ ਐਨ ਓਕੇ, ਇਬ ਹੋਏਗੀ ਇਸਕੀ ਸਾਫ ਸਫਾਈ, ਫਿਰ ਪਵੇਂਗੇ ਇਮਾ ਸੀਟ ਕਵਰ ਤੇ ਮੈਟ। ਟਾਈਮ ਵੱਜ ਗਏ 3:30 ਤਕਰੀਬਨ ਬਾਈ, ਹਨੇਰਾ ਹੀ ਹੋ ਲਿਆ, ਲਾਈਟਾਂ ਬਲ ਜਾਏਗੀਆਂ, ਬਹੁਤ ਟਾਈਮ ਲੱਗ ਗਿਆ। ਇੱਕ ਫੋਨ ਮਾ ਸਕਰੀਨ ਪਵਾਉਣੀ ਹੈ, ਕੰਮ ਖਾਸਾ, ਹਨੇਰਾ ਹੋ ਲੇਗਾ ਬਾਈ, 8-9 ਵੱਜ ਜਾਏਂਗੇ। ਜੱਚ ਗਈ ਬਾਈ ਗੱਡੀ ਐਨ। ਕਿੰਨੀਆਂ ਗੱਡੀਆਂ ਆਈ ਵੀਆਂ ਬਾਈ ਸਰਵਿਸ ਨੂੰ, ਓ ਹੋ ਹੋ ਹੋ। ਜਿੰਨੀਆਂ ਹੋ ਗਈਆਂ, ਇੰਨੀ ਬਾਕੀ ਹੈ। 8-8 ਵਜੇ ਕੇ ਬੰਦੇ ਬੈਠੇ ਆ ਸਵੇਰ ਕੇ। ਇਹ ਤਾਂ ਲਾ ਲਿਆ ਹਿਸਾਬ, ਮੈਨੂੰ ਤਾਂ ਐਂ ਤਾ ਵੀ ਸਿਆਲ ਕਰਕੇ ਘੱਟ ਹੋਈ ਗੱਡੀਆਂ, ਗੱਡੀਆਂ ਬਹੁਤ ਹੈ। ਬੇਹਿਸਾਬ ਗੱਡੀ ਆਈ ਵੀ ਹੈ। ਕਰਾਵਾਂ ਬਾਈ ਸਾਫ ਸਫਾਈ, ਲਾਵਾਂ ਇਹਨੂੰ ਫਿਰ ਬੰਦਾ ਨੂੰ ਕਹ ਕੇ ਨੰਬਰ ਲਵਾਵਾਂ ਆਪਣਾ। ਹੋ ਗਈ ਬਾਈ ਸਰਵਿਸ ਗੱਡੀ ਕੀ, ਬਿੱਲ ਬਣਿਆ 10,900 ਰੁਪਈਆ। ਬ੍ਰੇਕਾਂ ਕੇ ਲੈਦਰ ਲੂਦਰ ਪਏ ਐ, ਅਗਲੇ ਪਿਛਲੇ ਪੈਡ ਪੂਡ ਪਏ ਐ, ਗ੍ਰਿਪ ਹੋਆ, ਕੋਈ ਸ਼ੂ ਹੋਆ, ਉਹ ਪਏ ਐ। ਆਪਣਾ ਖਰਚਾ ਆ ਗਿਆ ਬਾਈ ਟੋਟਲ 34,000 ਰਾਤ ਦੇ ਦਾ, 11,000 यो हो गया, 35-45 हज़ार रुपये लग लिया बाई। ये उत्थे जाके देखो किन्ने लगा। सीट कवर आले बा, मैटां आले बा, असेसरी उरे मिली कोई नहीं बाई एजेंसी में। कहा भी जद गड्डी पुरानी हो जा, मॉडल पुराना हो जा, ते असेसरी रखनी बंद कर दे हैं बिल्कुल। देख ले ने भी, नहीं पए हैं भाई पुराने इसके लोगो जे। देख लें पुच्छ के बाई नूं जे नहीं लग गए। घट्ट है ने दो, घट्ट है पुत्त, ते दो टाकियां गए ने दो। कहा भी जद मॉडल पुराना हो जा बाई, गड्डी मतलब आनी बंद हो जा, फिर असेसरी रखनी एजेंसी में बंद कर दे हैं, अलाउड नहीं हैगा। नवीं गड्डियां की असेसरी मिलेगी। ते पुरानी गड्डी में तकरीबन कहा लग के चाहिदी असेसरी, जेह्ड़ी गड्डी निकला ओह्दे बाद लगदी नहीं असेसरी। नमीं गड्डी में असेसरी लगा। तिंदर आ गया था, खासा टाइम बातां मारी गए भाई, सोहना टाइम पास हो गया। जोतू का भी सिर लग गया दुखण, सवेर का आया वा मेरे गैल। हाँ पुत्त।
ठीक है जी।
सत श्री अकाल कर सारेआं नूं।
सत श्री अकाल सारेआं नूं।
यो भाई ध्याने का मुंडा, पछाणो है, थमें देखदे रहा अपनी वीडियो में इन्हां मुंडे नूं। ठीक है भाई, मिलां अग्गें जाके। पहुंच गए भाई, कामी पिंड के बंदे ने भाई, पुरानी दुकान है बहुत, अपने गुआंढी भाई हैं। शुरू ते आपां इन्हीं पा कम्म करावां, जद्दी महाराज ने गड्डी बख्शी आपां नूं। तिंदर वाली गड्डी का भी कम्म करावेंगे, ठीक है, मैट पवेंगे, सीट कवर पवेंगे। इस पर भी पीछे लाया लक्ख रुपया लाए, टायर, अंदर सारा कम्म कराया, पेंट पूंट का कम्म कराया, तो खासी बेगौरी मां दी गड्डी ओह्। इक इसका बैरिंग बाज करे करे दे अगले, ओह् सैट्ट कराए दे। अलाए टायर इमा नमें पा दे, अपोलो के टायर पा दे। कवर तो भाई अपने ठीक है, सीट के बंदे कह रहे भी कवर नहीं बदलने हैगे, पर अभी अपने पाए वे हैं, ठीक है। सिर्फ मतलब ये बच्चेआं ने मारे वे हैं दंद दंद पिच्छे, परले में भी इस तरह है, बाकी ऐन ओके है कवर। मैट इक खराब है परला, मैट चारे पा देंगे आपां, बाकी असेसरी लवा दें बाहर, जेह्ड़ी पट्टी उन्होंने तारी है। नंबर प्लेटां के कवर पवा दे हैं। नंबर प्लेटां के कवर पै गए भाई, साइड आह्ली पट्टी लग गई, ओह् नहीं लग गईयां भाई मींह आह्लियां, ठीक है। मैट पै गए, स्टीयरिंग नूं कवर चढ़ रहा, मैट पै गए फिर नमें, स्टीयरिंग कवर बाई शौर्या। पिच्छे लग गई बाई ओह् फट्टी जी। अपना पिछले भी नंबर प्लेट का कवर पै गया, गड्डी जचण लग गई बाई। इब रह गए इसके लोगो, लोगो मिलेंगे स्पेयर पार्ट वाली दुकान पर, वो अज्ज या कल नूं लगेंगे।
ਇਹ ਉਖੜ ਰਿਹਾ ਯਾਰ, ਦਿਖਾਣਾ ਪੈਣਾ। ਇਹ ਸਾਈਡ ਵਾਲੀ ਪੱਟੀ ਵੀ ਲੱਗ ਗਈ ਬਾਈ। ਇਹ ਰਹਿ ਗਈ ਉਹ ਵਿੰਡੋ ਵਾਲੀਆਂ, ਜਿਹੜੀ ਕੰਧ ਮਾ ਲੱਗਣੇ ਦੇ ਹੋਆ, ਉਹ ਲਵਾਉਣਾ। ਹੋ ਗਈ ਬਾਈ ਗੱਡੀ ਤਿਆਰ। ਨੇ ਵੀ ਲੱਗ ਗਏ ਟਾਕੀਆਂ ਵਾਲੇ। ਇੱਕ 250 ਦਾ ਸੈੱਟ ਦਾ, ਇੱਕ 500 ਦਾ, ਆਪਾਂ ਨੇ 500 ਵਾਲਾ ਲਵਾਇਆ। ਵਧੀਆ ਮੈਟ ਪੈ ਗਏ ਨਵੇਂ। ਤੇ ਲੋਗੋ ਲੈ ਲੇ ਬਾਈ, ਬਾਈ ਕਹਿ ਰਿਹਾ ਵੀ ਓਸ ਲੱਗ ਗਈ ਪੈਣ, ਵੀ ਸਵੇਰੇ ਸਵੇਰੇ ਲਾ ਲਿਓ ਧੁੱਪ ਮਾ। ਤੇ ਸਾਰੇ ਲੈ ਲੇ ਕੱਲਾ ਕੱਲਾ, ਓਰੀਜਨਲ ਲਿਆ ਬਾਈ। ਠੀਕ ਹੈ ਜੀ। ਆਪਣਾ ਇੰਡੀਕੇਟਰ ਵੀ ਨਵੇਂ ਪਾ ਦੇ, ਇੰਡੀਕੇਟਰ ਟੁੱਟੇ ਵੇ ਤੇ। ਉਹ ਪਾ ਦੇ ਵੀਰ ਗੇਅਰ ਵਾਲਾ ਕਵਰ।
ਕਿਹੜਾ ਗੇਅਰ ਵਾਲਾ ਕਵਰ ਵੀਰੇ?
ਜਿਹੜਾ ਗੇਅਰ ਵਾਲਾ। ਇੰਡੀਕੇਟਰ ਬਾਈ ਦੋਏ ਨਵੇਂ ਪੈ ਗਏ। ਨਾ ਨਾ, ਕਵਰ। ਕੱਪੜਾ ਹੁੰਦਾ ਨਹੀਂ ਉਹ?
ਇਹ ਖਤਮ ਹੋਏ ਵੇ ਆਪਣੇ ਪਾਸ, ਇਹ ਮਾਡਲ ਤਾਂ ਪਿਆ।
ਤੇ ਹੋਰ ਕਿਆ ਰਹਿ ਗਿਆ ਫਿਰ ਇਸਕਾ? ਹੋ ਗਈ ਬਾਈ ਗੱਡੀ ਤਿਆਰ ਆਪਣੀ, i20 ਵੀ ਹੋ ਗਈ। ਇਮਾ ਮੈਟ ਦੂਏ ਪਾਏ ਆ ਬਾਈ ਮਹਿੰਗੇ ਵਾਲੇ, ਉਮਾ ਆਪਣੇ ਵਾਲੀ ਮਾ ਸਸਤੇ ਵਾਲੇ, ਇਮਾ ਕਵਰ ਪਾਏ ਆ ਬਾਈ ਸੀਟਾਂ ਕੇ। ਠੀਕ ਹੈ, ਇਹ ਉਧਰ ਬਾਈ ਨੇ ਗਿਫਟ ਕਰੇ ਆ ਆਪਾਂ ਨੂੰ ਮੈਟ। ਨੇ ਬਾਈ ਪੜੋਸੀ ਆ ਆਪਣੇ ਕਾਮੀ ਵਾਲੇ। ਗਿਣ ਲਿਓ, ਗਿਣ ਲਿਓ ਪੈਸੇ। ਤੇ ਉਹ ਵੀ ਹੋ ਗਈ ਬਾਈ ਓਕੇ। ਇਮਾ ਵੀ ਬਾਈ ਮੈਟ ਗਿਫਟ ਕਰਿਆ ਬਾਈ ਨੇ। ਇਮਾ ਚਾਰਜ ਚੂਰਜ ਇੱਕ ਤਾਂ ਸਾਰਾ ਹੀ ਸਮਾਨ ਨਵਾਂ ਹੋ ਗਿਆ। ਚਾਰਜ, ਮੈਟ, ਇਮਾ ਮੈਟ ਰੇ ਵਾਲੇ ਪਾਏ ਆ ਬਾਈ, ਸਸਤੇ ਵਾਲੇ, 1100 ਵਾਲੇ ਆ। ਇਸਕਾ ਬਣਿਆ ਵੀਰ 5500 ਰੁਪਇਆ ਬਿੱਲ, ਉਸਕਾ ਬਣਿਆ 6000 ਰੁਪਇਆ ਬਿੱਲ। ਬਾਕੀ ਆਪਾਂ ਜੋੜ ਕੇ ਟੋਟਲ ਦੱਸਾਂਗੇ ਆਪਣੀ ਗੱਡੀ ਪਰ ਕਿੰਨਾ ਖਰਚਾ ਆਇਆ ਘਰਾਂ ਜਾ ਕੇ। ਚਲਾਂ ਬਾਈ ਘਰਾਂ ਨੂੰ, ਫਿਰ ਤੁਹਾਨੂੰ ਹਿਸਾਬ ਲਾ ਕੇ ਸਾਰਾ ਟੋਟਲ ਦੱਸਾਂ ਬਾਈ ਕਿੰਨਾ ਖਰਚਾ ਆਇਆ। ਪਹੁੰਚ ਗਏ ਬਾਈ ਘਰਾਂ ਆਪਾਂ, ਟਾਈਮ ਹੋ ਗਿਆ 9 ਕਾ, 9 ਵੱਜ ਗਏ। ਗੱਡੀ ਖੜਾ ਦੀ ਆਪਾਂ ਨੇ। ਕੱਲ੍ਹ ਨੂੰ ਦੂਈ ਗੱਡੀ ਦਾ ਨੰਬਰ ਲਾਣਾ ਉਸਕਾ, ਆਪਣੇ ਪ੍ਰਾਹੁਣੇ ਵਾਲੀ ਆਈ ਹੋਈ ਤੀ ਆਪਣੇ ਪਾ, 10 ਦਿਨ ਹੋ ਗਏ ਆਪਾਂ ਨੇ ਚਲਾਈ ਹੈ। ਕੱਲ੍ਹ ਨੂੰ ਧੋ ਸਮਾਰ ਕੇ ਚੰਗੀ ਤਰ੍ਹਾਂ ਸਾਫ਼ ਸੂਫ਼ ਕਰਾ ਕੇ ਲਿਆਵਾਂਗੇ। ਇਕੇ ਰਹਿ ਗਏ ਬਾਈ ਇਕੱਲੇ ਸਟਿੱਕਰ ਲਾਣੇ, ਆਪਾਂ ਕੱਲ੍ਹ ਨੂੰ ਲਾ ਦੇਂਗੇ। ਆਪਣਾ ਬਾਈ ਖਰਚਾ ਆਇਆ ਇਸ ਵਾਰ 55,000 ਰੁਪਇਆ ਟੋਟਲ। ਵਿੱਚੋਂ ਸਾਰਾ ਖਰਚਾ ਆਣੇ ਜਾਣੇ ਦਾ ਪਾ ਕੇ, ਡੀਜ਼ਲ ਪਾ ਕੇ, ਜਿਹੜਾ ਡੀਜ਼ਲ ਡੂਜ਼ਲ ਪਵਾਇਆ ਤਾ, 55,000 ਰੁਪਇਆ ਖਰਚਾ ਆ ਗਿਆ। 11,000 ਏਜੰਸੀ ਮਾ ਲੱਗਿਆ, 5500 ਰੁਪਇਆ ਅਸੈਸਰੀ ਵਾਲੇ ਨੇ ਦਿਆ, ਬਾਕੀ 34,000 ਕਾ ਆਪਣਾ ਉੱਥੇ ਬਿੱਲ ਬਣਿਆ ਤਾ, ਕੁਛ ਖਾ ਪੀ ਗਏ, 55,000 ਰੁਪਏ ਬਣ ਗਿਆ, ਡੀਜ਼ਲ ਡੂਜ਼ਲ ਪਵਾਇਆ ਤਾ 2000 ਕਾ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।